ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਸਿਆਸੀ ਫੇਰ ਬਦਲ ਹੋ ਗਿਆ ਹੈ, ਜਾਂ ਕਹਿ ਦਈਏ ਆਮ ਆਦਮੀ ਪਾਰਟੀ ਨੂੰ ਹੁਣ ਦਾ ਸਭ ਤੋਂ ਵੱਧ ਵੱਡਾ ਝਟਕਾ ਲੱਗਾ ਹੈ ਸਿਆਸੀ ਫੇਰ ਬਦਲ ਨੂੰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਮੌਜੂਦਾ ਮੰਤਰੀ ਆਮ ਆਦਮੀ ਪਾਰਟੀ ਨੂੰ ਛੱਡ ਚੁੱਕੇ ਨੇ ਅਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋ ਗਏ ਨੇ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ, ਸਰੋਪੇ ਪਾਏ ਗਏ ਨੇ ਫੁੱਲ ਵਾਲੇ। ਗੱਲ ਕਰੀਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਲਾਂਡਰੀ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ, ਮਨੀ ਲਾਂਡਰੀ ਨੂੰ ਲੈ ਕੇ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਇਹਨਾਂ ਵਿਧਾਇਕਾਂ ਨੇ ਅਤੇ ਇਹਨਾਂ ਮੰਤਰੀਆਂ ਨੇ ਲਾਏ ਨੇ ਅਰਵਿੰਦ ਕੇਜਰੀਵਾਲ ਦੀ ਇਮਾਨਦਾਰੀ ਦੀ ਛਵੀ ਤੇ ਨਿਸ਼ਾਨੀਆਂ ਸਵਾਲ। ਉਹਨਾਂ ਨੇ ਕਿਹਾ, ਅਰਵਿੰਦ ਕੇਜਰੀਵਾਲ ਸਿਰਫ ਇਮਾਨਦਾਰੀ ਦਾ ਮਖੌਟਾ ਪਹਿਨ ਕੇ ਰੱਖਦੇ ਨੇ, ਲੇਕਿਨ ਇਮਾਨਦਾਰੀ ਤਾਂ ਉਹਨਾਂ ਦੇ ਨੇੜੇ ਤੇੜੇ ਨਹੀਂ ਹੈ। ਦੱਸ ਦਿੰਦੇ ਹਾਂ, ਮੌਜੂਦਾ ਵਿਧਾਇਕ ਨੇ ਕਰਤਾਰ ਸਿੰਘ ਤੰਵਰ, ਰਤਨੇਸ਼ ਗੁਪਤਾ, ਸਚਿਨ ਰਾਏ ਅਤੇ ਆਪ ਕੌਂਸਲਰ ਉਮੇਦ ਫੁਕਾਟ, ਇਹ ਸਾਰੇ ਦੇ ਸਾਰੇ ਅੱਜ ਦਿੱਲੀ ਦੀ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਵਰਿੰਦਰ ਸਚਦੇਵਾ ਅਤੇ ਕੌਮੀ ਜਨਰਲ ਸਕੱਤਰ ਅਰੁਣ ਸਿੰਘ ਦੀ ਮੌਜੂਦਗੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਸ ਤੋਂ ਪਹਿਲਾਂ ਰਾਜਕੁਮਾਰ ਆਨੰਦ ਨੇ ਕਿਹਾ ਸੀ ਕਿ ਇਮਾਨਦਾਰ ਕਹਿਣ ਵਾਲੀ ਸਰਕਾਰ ਇਮਾਨਦਾਰ ਨਹੀਂ ਹੈ, ਨਾ ਹੀ ਉਹਨਾਂ ਦਾ ਕੋਈ ਇਮਾਨਦਾਰੀ ਦੇ ਨਾਲ ਲੈਣਾ ਦੇਣਾ ਹੈ। ਇਸ ਲਈ ਰਾਜਕੁਮਾਰ ਆਨੰਦ ਜਿਹੜੇ ਸਾਬਕਾ ਮੰਤਰੀ ਸੀ, ਉਹ ਵੀ ਸ਼ਾਮਲ ਹੋ ਗਏ ਸੀ ਕੁਝ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਵਿੱਚ ਨਹੀਂ, ਲੇਕਿਨ ਬਹੁਜਨ ਸਮਾਜ ਪਾਰਟੀ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰ ਦਈਏ, ਰਾਜ ਕੁਮਾਰ ਜਿਹੜੇ ਨੇ ਉਹ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਕਾਟੋ ਕਲੇਸ਼ ਚੱਲ ਰਿਹਾ ਸੀ ਆਮ ਆਦਮੀ ਪਾਰਟੀ ਦੇ ਵਿੱਚ ਅਤੇ ਉਹਨਾਂ ਨੇ ਕਈ ਸਵਾਲ ਕੀਤੇ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਮੌਕੇ ਦੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਤੇ ਹਜ਼ਾਰਾਂ ਸਵਾਲ, ਜਿਨ੍ਹਾਂ ਦਾ ਜਵਾਬ ਨਹੀਂ ਦੇ ਪਾਏ ਸੀ ਅਰਵਿੰਦ ਕੇਜਰੀਵਾਲ। ਇਸ ਨੂੰ ਲੈ ਕੇ ਬੜਾ ਯੁੱਧ ਹੋਇਆ ਸੀ ਆਮ ਆਦਮੀ ਪਾਰਟੀ ਦੇ ਵਿੱਚ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਮੰਤਰੀ ਪੁਣੇ ਤੋਂ ਅਸਤੀਫਾ ਦੇ ਦਿੱਤਾ ਸੀ। ਇਧਰ ਆਪ ਦੇ ਟਕਸਾਲੀ ਆਗੂ, ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ, ਸੰਜੇ ਸਿੰਘ, ਉਹਨਾਂ ਨੇ ਵੱਡੇ ਵੱਡੇ ਇਲਜ਼ਾਮ ਲਗਾਏ ਨੇ ਇਹਨਾਂ ਵਿਧਾਇਕਾਂ ਤੇ ਅਤੇ ਇਹਨਾਂ ਮੰਤਰੀਆਂ ਤੇ, ਜਿਨ੍ਹਾਂ ਨੇ ਕੱਲ ਜੁਆਇਨ ਕਰ ਲਈ ਸੀ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਦਿੱਲੀ ਦੇ ਵਿੱਚ। ਸੰਜੇ ਸਿੰਘ ਨੇ ਇਹਨਾਂ ਤੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਮੰਤਰੀਆਂ, ਇਹਨਾਂ ਵਿਧਾਇਕਾਂ ਤੇ ਇਹਨਾਂ ਕੌਂਸਲਰਾਂ ਤੇ ਏਜੰਸੀਆਂ ਦਾ ਦਬਾਅ ਪਵਾਇਆ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਇਹਨਾਂ ਤੇ ਦਬਾਅ ਪਾ ਕੇ ਇਹਨਾਂ ਨੂੰ ਧੱਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। It means Vidhan Sabha ਦੀਆਂ ਚੋਣਾਂ ਤੋਂ ਪਹਿਲਾਂ, ਚਾਹੇ ਪੰਜਾਬ ਦੀ ਗੱਲ ਕਰੀਏ, ਚਾਹੇ ਦਿੱਲੀ ਦੀ ਕਰ ਗੱਲ ਕਰੀਏ, ਇਹਨਾਂ ਦੋਹਾਂ ਪਾਰਟੀਆਂ ਨੂੰ ਬੜੇ ਲੱਗਣਗੇ ਵੱਡੇ ਵੱਡੇ ਝਟਕੇ, ਕਿਉਂਕਿ ਝਾੜੂ ਦੇ ਤੀਲੇ ਹੁਣ ਖਿਲਰਦੇ ਜਾ ਰਹੇ ਨੇ। ਇਧਰ ਬਗਾਵਤਾਂ ਖੜੀਆਂ ਨੇ ਆਮ ਆਦਮੀ ਪਾਰਟੀ ਦੇ ਵਿਰੁੱਧ। ਭਗਵੰਤ ਮਾਨ ਜੋ ਮੌਜੂਦਾ ਸੀਐਮ ਨੇ ਪੰਜਾਬ ਦੇ, ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਢਾਹ ਲੱਗੀ ਹੋਈ ਹੈ। ਯਾਨੀ ਕਿ ਭਾਰਤੀ ਜਨਤਾ ਪਾਰਟੀ ਜਿੰਨਾ ਚਿਰ ਇਹਨਾਂ ਦਾ ਸਫਾਇਆ ਨਹੀਂ ਹੋ ਜਾਂਦਾ ਪੰਜਾਬ ਅਤੇ ਦਿੱਲੀ ਦੇ ਵਿੱਚੋਂ, ਓਨਾ ਚਿਰ ਚੈਨ ਦਾ ਸਾਹ ਨਹੀਂ ਲਵੇਗੀ ਭਾਰਤੀ ਜਨਤਾ ਪਾਰਟੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੋਰ ਵੀ ਵੱਡੇ ਬੜੇ ਸਿਆਸੀ ਫੇਰ ਬਦਲ ਹੋਣਗੇ। ਧੰਨਵਾਦ।